ਅੱਜ ਦੇ ਇਸ ਬਹੁਤ ਇਤਿਹਾਸਕ ਦਿਨ ਤੇ ਕੈਂਸਰ ਦੇ ਵਿਰੁੱਧ ਬਹੁਤ ਚਿਰ ਤੋਂ ਲੜਾਈ ਲੜੀ ਜਾ ਰਹੀ ਹੈ। ਅੱਜ ਉਹਦੇ ਵਿੱਚ ਇੱਕ ਨਵਾਂ ਪੜਾਅ ਜਿਹੜਾ ਉਹ ਸ਼ਾਮਲ ਹੋ ਰਿਹਾ। ਬਾਰਾਂ ਬੱਸਾਂ ਜਿਹੜੀਆਂ ਉਹ ਲਾਂਚ ਕਰਨੀਆਂ ਨੇ ਸੰਗਰੂਰ ਤੋਂ, ਜਿਹੜੀਆਂ ਵੱਖ-ਵੱਖ ਕਿਸਮ ਦੇ ਬਿਮਾਰੀਆਂ ਨੂੰ ਡਿਟੈਕਟ ਕਰਦੀਆਂ ਨੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਇਲਾਜ ਵੀ ਸ਼ੁਰੂ ਕਰਦੇ। ਸਾਨੂੰ ਤਾਂ ਜੀ ਕੈਂਸਰ ਤੋਂ ਕੋਈ ਰਾਹਤ ਦਿਵਾਉਂਦਾ ਹੋਵੇ, ਸਾਡਾ ਕੈਂਸਰ ਦਾ ਕੋਈ ਫ੍ਰੀ ਇਲਾਜ ਕਰਦਾ ਹੋਵੇ, ਪਹਿਲੀ ਸਟੇਜ ਤੇ ਕੈਂਸਰ ਨੂੰ ਅਸੀਂ ਦੱਬ ਲਈਏ, ਤੇ ਸਾਨੂੰ ਇਹ ਤੋਂ ਵੱਧ ਹੋਰ ਕੀ ਪੁੰਨ ਦਾ ਕੰਮ ਹੋ ਸਕਦਾ ਜੀ। ਅਸੀਂ ਤਾਂ ਉਮਰਾਂ ਪਚਵੰਜਾ ਸੱਠ ਸਾਲ ਨੂੰ ਅਸੀਂ ਉਮਰ ਮੰਨਣ ਲੱਗ ਗਏ ਜੀ, ਵੀ ਉਮਰ ਹੈ ਪਚਵੰਜਾ ਸੱਠ ਸਾਲ, ਚੱਲ ਪੋਤੇ ਦਾ ਮੂੰਹ ਦੇਖ ਕੇ ਆ, ਬਹੁਤ ਹੁੰਦਾ ਹੁਣ ਅੱਜ ਕੱਲ੍ਹ ਇੰਨੀ ਉਮਰਾਂ ਹੁੰਦੀਆਂ ਨੇ। ਕਿਉਂ ਬਈ? ਜੇ ਕਿਤੇ ਉਹਨੂੰ ਹੈਲਥ ਕੇਅਰ ਮਿਲ ਜੇ, ਜੇ ਕਿਤੇ ਉਹਨੂੰ ਪ੍ਰੋਪਰ ਉਹਦੀਆਂ ਬਿਮਾਰੀਆਂ ਦਾ ਇਲਾਜ ਮਿਲ ਜੇ, ਉਹਨੂੰ ਮਜਬੂਰੀ ਨਾ ਹੋਵੇ ਕਿ ਮੈਂ ਮੰਜੇ ਤੇ ਪਿਆ ਰਹੂੰਗਾ, ਨਹੀਂ ਤਾਂ ਸਾਰਾ ਕੁਝ ਵਿਕ ਜੂਗਾ ਜੇ ਕਿਤੇ ਇਲਾਜ ਕਰਾਉਣ ਲੱਗ ਗਏ। ਉਹ ਬੰਦਾ ਪੋਤੇ ਦਾ ਮੂੰਹ ਨਹੀਂ, ਉਹ ਪੋਤੇ ਦਾ ਵਿਆਹ ਵੀ ਦੇਖ ਕੇ ਜਾਊਗਾ, ਉਹ ਪੜਪੋਤੇ ਦਾ ਮੂੰਹ ਵੀ ਦੇਖ ਕੇ ਜਾਊਗਾ। ਉਮਰਾਂ ਵੱਧ ਜਾਣਗੀਆਂ ਸਾਡੀਆਂ।